ਸਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਬ੍ਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੁਟਾਲਾ ਕਰਕੇ ਕਰੋੜਾ ਰੁਪਿਆ ਬਣਾਇਆ ਜਿਹੜੇ ਕਹਿੰਦੇ ਸੀਗੇ ਸੱਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲੈਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਉਹ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸੱਮਨ ਫਰਜੀ ਨਹੀਂ ਇਹ ਸੱਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਇਡੀ ਦੇ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਬੀਨ ਦੇ ਮੈਂ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ ਦੀ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ ਮੋਦੀ ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਅੱਜ ਉਸ ਕਰਪਟ ਬੰਦੇ ਨੂੰ ਸੁਆੱਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਸਚਾਈ ਦੀ ਜਿੱਤ ਹੋਈ ਦਿੱਲੀ ਦਾ ਸਭ ਤੋਂ ਭ੍ਰਸ਼ਟ ਤੇ ਕਰਪਟ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਸ਼ਰਾਬ ਘੁਟਾਲਾ ਕਰਕੇ ਕਰੋੜਾਂ ਰੁਪਏ ਬਣਾਇਆ ਜਿਹੜੇ ਕਹਿੰਦੇ ਸੀਗੇ ਸੰਮਨ ਫਰਜੀ ਨੇ ਜਿਹੜੇ ਕਹਿੰਦੇ ਸੀ ਇਲੀਗਲ ਨੇ ਜਿਹੜੇ ਕਹਿੰਦੇ ਸੀ ਮੇਰੇ ਖਿਲਾਫ ਸਬੂਤ ਨਹੀਂ ਅੱਜ ਜੋ ਦਿੱਲੀ ਦੀ ਹਾਈ ਕੋਰਟ ਚ ਗਏ ਹਾਈ ਕੋਰਟ ਨੇ ਕਿਹਾ ਇਹ ਸਮਨ ਫਰਜੀ ਨਹੀਂ ਇਹ ਸਮਨ ਲੀਗਲ ਨੇ ਔਰ ਤੁਸੀਂ ਕਿਉਂ ਹੁਣ ਤੱਕ ਈਡੀ ਦੇ ਸਾਹਮਣੇ ਨਹੀਂ ਪੇਸ਼ ਹੋਏ ਇਹ ਮਾਨਯੋਗ ਹਾਈ ਕੋਰਟ ਨੇ ਅਜੇ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਿਆ ਉਹਨਾਂ ਦੇ ਵਕੀਲ ਦੇ ਮਾਧਿਅਮ ਤੋਂ ਜਦੋਂ ਈਡੀ ਦੇ ਵਕੀਲ ਨੇ ਦੱਸਿਆ ਕਿ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਸਕਦੇ ਹਾਂ ਹਾਈ ਕੋਰਟ ਨੇ ਕਿਹਾ ਸਾਨੂੰ ਐਵੀਡੈਂਸ ਲੈ ਕੇ ਦਿਖਾਓ ਜਦੋਂ ਉਹਨਾਂ ਨੂੰ ਸਾਰਾ ਐਵੀਡੈਂਸ ਦਿਖਾਇਆ ਗਿਆ ਹਾਈ ਕੋਰਟ ਨੇ ਇਨਕਾਰ ਕਰਤਾ ਡਬਲ ਬੈਂਚ ਨੇ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਤੋਂ ਮਤਲਬ ਮੋਹਰ ਲਾ ਦਿੱਤੀ ਕਿ ਤੁਹਾਡੇ ਕੋਲ ਐਵੀਡੈਂਸ ਹੈਗਾ ਤੇ ਜਾਓ ਤੇ ਗ੍ਰਿਫਤਾਰ ਕਰੋ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਅੱਜ ਮੈਂ ਸਮਝਦਾ ਹਾਂ ਕਿ ਕਰਪਸ਼ਨ 'ਤੇ ਬਹੁਤ ਵੱਡੀ ਇੱਕ ਮਾਰ ਜਿਹੜੀ ਸੀ ਮੋਦੀ ਜੀ ਬਾਰ-ਬਾਰ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦੂੰਗਾ ਅੱਜ ਉਸ ڪرਪਟ ਬੰਦੇ ਨੂੰ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕੀਤਾ ਹੈ ਅੱਜ ਸਰਕਾਰ ਨੇ ਇਹ ਦਿੱਲੀ ਦੇ ਅੰਦਰ ਕਰਪਸ਼ਨ ਦੇ ਉੱਤੇ ਬਹੁਤ ਵੱਡਾ ਅੰਕੁਸ਼ ਲੱਗਾ ਹੈ ਦਿੱਲੀ ਦਾ ਸਭ ਤੋਂ ਭ੍ਰਸ਼ਟ ڪرਪਟ ਮੁੱਖ ਮੰਤਰੀ ਜਿਹੜਾ 20-20 ਕਰੋੜ ਰੁਪਏ ਦੇ ਇਹ ਬਾਥਰੂਮਾਂ ਦੇ ਅੰਦਰ ਖਰਚ ਕਰ ਦਿੰਦਾ ਸੀ ਜਿਨੇ 100 ਕਰੋੜ ਦਾ ਸ਼ੀਸ਼ਮੇਲ ਬਣਾਇਆ ਸੀ ਜਿਹੜਾ 20 ਲੱਖ ਰੁਪਏ ਦੇ ਇੱਕ ਘੰਟੇ ਵਾਲੇ ਕਿਰਾਏ ਦੇ ਜਾਇਜ਼ ਤੇ ਸਫ਼ਰ ਕਰਦਾ ਸੀਗਾ ਅੱਜ ਉਸ ਭ੍ਰਸ਼ਟ ਕਰਪਟ ਮੁੱਖ ਮੰਤਰੀ ਦਾ ਅੰਤ ਹੋਇਆ ਏ ਔਰ ਦਿੱਲੀ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਏ ਇੱਕ ਕਰਪਸ਼ਨ ਤੋਂ ਬਹੁਤ ਵੱਡੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਆਪਣੇ ਕੀਤੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ